ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਮੂੰਹੋਂ ਹਜੇ ਦੋ ਦੰਦ ਹੀ ਆ ਤੇ ਕੱਦ ਕਾਠ ਵੀ ਬਹੁਤ ਹੈਗਾ ਤੇ ਸ਼ੌਕੀਨ ਵੀ ਬਹੁਤ ਆ। ਚੰਗੇ ਸੀਮਨ ਦੀ ਆ, ਅੱਗੇ ਵੀ ਚੰਗਾ ਸੀਮਨ ਲੱਗਿਆ ਵਾ ਇਹਦੇ ਤੇ ਸਾਫ ਸੁਥਰੀ ਆ ਹਰ ਪੱਖ ਤੋਂ। ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਜੇ ਘੱਟੋ ਘੱਟ ਹਫ਼ਤੇ ਦੀ ਕੱਚੀ ਆ ਇਹ ਤੇ ਦਿਨ ਉੱਪਰ ਵੀ ਲਿਆ ਸਕਦੀ ਹੈਗੀ। ਬਾਕੀ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ। ਤੇ ਵਹਿੜ ਸਾਫ ਸੁਥਰੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਿਆ ਵਾ ਤੇ ਮਾਂ ਦਾ ਰਿਕਾਰਡ ਵੀ ਚੰਗਾ ਇਹਦਾ। ਬਾਕੀ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ ਤੇ ਐਂਡ ਤੱਕ ਜੁੜੇ ਰਹੋ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਸੁਖਵਿੰਦਰ ਸਿੰਘ ਜੀ, ਸਨ of ਆਲਾ ਸਿੰਘ, ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਜ਼ਿਲ੍ਹਾ ਬਠਿੰਡਾ, ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਵਹਿੜ ਵੇਚਣ ਲੱਗੇ ਆ, ਆਪਣੇ ਘਰ ਦੀ ਆ ਨਾ?
ਹਾਂ ਬਾਈ, ਘਰ ਦੀ।
ਠੀਕ ਆ, ਵਪਾਰ ਦਾ ਕੰਮ ਤਾਂ ਨਹੀਂ ਹੈ ਨਾ?
ਨਹੀਂ ਬਾਈ, ਕੋਈ ਵਪਾਰ ਦਾ ਕੰਮ।
ਠੀਕ ਹੈ। ਤੇ ਇਹਦੀ ਉਮਰ ਕਿੰਨੀ ਆ ਅੰਦਾਜ਼ਾ?
ਉਮਰ ਬਾਈ ਇਹਦੀ 2 ਸਾਲ ਤੇ 3 ਮਹੀਨੇ, ਬਸ 2.5 3 ਮਹੀਨੇ ਸਹੀ।
ਮਤਲਬ ਸਵਾ ਕੁ ਦੇ ਏੜ ਗੇੜ ਹੋਊਗੀ ਹੈ ਨਾ?
ਹਾਂ, 2.25 ਸਾਲ ਦੀ।
ਮੂੰਹੋਂ ਦੋ ਦੰਦ ਆ?
ਦੋ ਦੰਦ ਆ ਭਰਾ।
ਮੂੰਹੋਂ ਦੋ ਦੰਦ ਆ ਗਈ।
ਹਾਂਜੀ।
ਠੀਕ ਹੈ। ਤੇ ਦਿਨ ਕਿੰਨੇ ਕੱਢਦੀ ਹੈ ਸੂਣ ਦੇ ਇਹ?
ਦਿਨ ਲੈ ਜੂ ਬਾਈ, 5-6 ਦਿਨ ਤਾਂ ਆਰਾਮ ਨਾਲ ਹੀ ਲੈ ਜੂ।
ਮਤਲਬ ਹਫ਼ਤਾ ਕੁ ਮੰਨ ਚੱਲ ਗਿਆ ਨਾ?
ਹਾਂ, ਹਫ਼ਤਾ ਵੀ ਜਾ ਸਕਦਾ।
ਵੱਧ ਕੱਢ ਸਕਦੀ ਆ ਨਾ?
ਹਾਂ ਹਾਂ।
ਠੀਕ ਹੈ, ਮਤਲਬ ਹਫ਼ਤੇ ਦੀ ਕੱਚੀ ਆ ਹਜੇ, ਹੈ ਨਾ?
ਹਾਂ।
ਠੀਕ ਹੈ। ਤੇ ਇਹਦੀ ਬਾਈ ਮਾਂ ਦਾ ਰਿਕਾਰਡ ਕਿੰਨਾ ਕੁ ਸੀਗਾ?
ਇਹਦੀ ਮਾਂ ਬਾਈ ਇੱਕ ਸੂਆ ਹੀ ਚੋਈ ਸੀ ਆਪਾਂ, ਇਹੀ ਵੱਛੀ ਆ ਉਹਦੀ।
ਅੱਛਾ, 30 ਲੀਟਰ ਪਹਿਲੇ ਸੂਏ ਦਾ ਰਿਕਾਰਡ ਸੀ ਉਹਦਾ।
30 ਲੀਟਰ ਸੀ ਪਹਿਲੇ ਸੂਏ ਉਹਦੀ। ਹਾਂਜੀ।
ਠੀਕ ਹੈ। ਤੇ ਆਪਾਂ ਸੇਲ ਕਰਤੀ ਸੀ ਉਹ?
ਹਾਂ, ਦੂਜੇ ਸੂਏ ਸੂਈ ਵੀ ਆਪਾਂ ਸੇਲ ਕੀਤੀ ਸੀ।
ਦੂਜੇ ਸੂਏ ਸੇਲ ਕਰਤੀ ਸੀ, ਪਹਿਲੇ ਸੂਏ 30 ਲੀਟਰ।
ਹਾਂ, ਜੈ ਸਿੰਘ ਲੈ ਕੇ ਗਿਆ ਸੀ ਉਹਨੂੰ ਬੱਧਨੀ ਵਾਲਾ।
ਅੱਛਾ, ਜੈ ਸਿੰਘ ਬੱਧਨੀ ਵਾਲਾ ਲੈ ਗਿਆ ਸੀ ਇਹਦੀ ਮਾਂ ਨੂੰ, ਹਨਾ?
ਇਹਦੀ ਮਾਂ ਨੂੰ, ਹਾਂ ਬਾਈ।
ਠੀਕ ਆ, ਉਹ ਚੰਗੀ ਸੀ ਹਨਾ, ਆਪਾਂ ਹੀ ਵੀਡੀਓ ਪਾਈ ਸੀਗੀ।
ਹਾਂ, ਪੂਰੀ ਵਧੀਆ ਸੀ ਉਹ। ਤੁਹਾਡੇ ਤੇ ਹੋਊਗੀ ਵੀ ਵੀਡੀਓ ਪਈ ਉਹ ਤੁਹਾਡੇ ਵਾਲੇ ਪੇਜ ਤੇ ਪਾਈ ਸੀ।
ਠੀਕ ਹੈ, ਉਹ ਆਪਾਂ ਹੀ ਪਾਈ ਸੀ ਹਨਾ।
ਹਾਂ,
ਠੀਕ ਹੈ, ਚੰਗੀ ਸੀਗੀ। ਤੇ ਇਹਦੇ ਤੋਂ ਕੀ ਉਮੀਦ ਹੈਗੀ?
ਇਹ ਭਰਾ 30 ਇਹ ਲੈ ਜੂ ਆਰਾਮ ਨਾਲ ਹੀ। ਜਿਹੜੇ ਹਿਸਾਬ ਨਾਲ ਇਹਦਾ weight ਹੈ, ਇਹਦਾ weight ਤਾਂ ਉਹਦੇ ਨਾਲੋਂ ਵੱਧ ਆ।
30 ਤਾਂ ਇਹਨੂੰ ਵੀ
ਜਦੋਂ ਪਹਿਲਾਂ ਸੂਈ ਸੀ ਇਦੋਂ ਤਾਂ weight ਚੋਂ ਘੱਟ ਸੀ।
ਇਹ ਚੰਗੀ ਸਾਂਭੀ ਬਲੀ ਆ ਨਾ।
ਹਾਂ ਹਾਂ, ਇਹਦੇ ਉਹਦੇ ਨਾਲ ਪੂਰਾ ਚੰਗਾ ਹੋਈ ਆ।
ਬਾਕੀ ਕੱਦ ਕਾਠ ਦੇ ਵਿੱਚ ਵੀ ਬਹੁਤ ਆ ਹਨਾ, ਬਰੀਡ ਦੇ ਵਿੱਚ ਵੀ ਚੰਗੀ ਆ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ। 30 ਲੀਟਰ ਤਾਂ ਇਹਨੂੰ ਦੇਣਾ ਹੀ ਚਾਹੀਦਾ, ਹੋ ਸਕਦਾ ਵੱਧ ਜੇ ਉਹਦੇ ਨਾਲੋਂ ਹਨਾ, ਉਹਨਾਂ ਤਾਂ ਦੇਊਗੀ ਦੇਊਗੀ ਹਨਾ।
ਹਾਂ ਬਾਈ, ਦੇਊਗੀ ਲਾਜ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਕਿਹੜਾ ਗਾ?
ਉਹ ਭਰਾ Hunter ਦਾ ਲੱਗਿਆ ਵਾ।
ਲਕਸ਼ਮੀ ਡੈਰੀ ਵਾਲਿਆਂ ਦੇ Hunter ਦਾ ਸੀਮਨ ਲੱਗਿਆ ਵਾ ਇਹਦੇ।
ਹਾਂ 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 ਹਾਂ
ਠੀਕ ਆ, ਸੀਮਨ ਵੀ ਚੰਗਾ ਲੱਗਿਆ ਵਾ ਹਨਾ।
ਹਾਂ।
ਤੇ ਇਹ ਆਪ ਦਾ ਪਤਾ ਵੀ ਕਿਹੜੇ ਸੀਮਨ ਦੀ ਆ?
ਨਹੀਂ ਆ ਭਰਾ, ਐਵੇਂ ਮੈਂ ਤੈਨੂੰ ਆਖਿਆ ਰਿਕਾਰਡ ਨਹੀਂ ਰੱਖਿਆ, ਹੈ ਚੰਗਾ ਹੀ ਸੀਮਨ ਦੀ।
ਠੀਕ ਹੈ, ਠੀਕ ਆ। ਸੀਮਨ ਤਾਂ ਫਿਰ ਸਾਰੇ ਆਪਾਂ ਚੰਗੇ ਹੀ ਲੱਗਦੇ ਆਪਣੇ ਹਨਾ, ਤੇ ਉਹ ਉਦੋਂ ਰਿਕਾਰਡ ਨਹੀਂ ਸਾਂਭਿਆ ਗਿਆ ਹੋਣਾ ਹਨਾ।
ਹਾਂ ਹਾਂ, ਉਦੋਂ ਨਾ ਹੀ ਇੰਨੀ ਗੱਲ ਧਿਆਨ 'ਚ ਸੀਗੀ। ਆਹ ਸਾਲ ਕੁ ਹੋਇਆ ਉਦੋਂ ਦੇ ਜ਼ਿਆਦਾ ਰਿਕਾਰਡ ਰੱਖਣ ਲੱਗਿਆ, ਪਹਿਲਾਂ ਨਹੀਂ ਰੱਖਦੇ ਸੀ।
ਪਹਿਲਾਂ ਨਹੀਂ ਰੱਖਦੇ ਸੀ, ਪਰ ਹੈ ਸੀਮਨ ਚੰਗੇ ਦੀ ਆ ਨਾ।
ਹਾਂ ਬਾਈ,
ਹੁਣ ਵੀ ਐਂ ਨਹੀਂ ਪਤਾ ਕਿਹੜੇ ਦੀ ਹੈਗੀ।
ਹਾਂਜੀ।
ਠੀਕ ਹੈ। ਤੇ ਦੋਸਤੋ ਹੈ ਚੰਗੇ ਸੀਮਨ ਦੀ ਆ, ਤੇ ਬਾਕੀ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋਗੇ। ਵਹਿੜ ਚੰਗੀ ਆ ਸਭ ਪੱਖਾਂ ਤੋਂ।
ਤੇ ਹੁਣ ਆਪਾਂ ਰੇਟ ਦੀ ਗੱਲ ਕਰਦੇ ਹਾਂ। ਤੇ ਰੇਟ ਕਿੰਨਾ ਰੱਖਿਆ ਬਾਈ ਇਹਦਾ?
1,55,000 ਭਰਾ ਇਹਦਾ ਰੇਟ।
1,55,000 ਰੇਟ ਆ ਇਹਦਾ।
ਹਾਂਜੀ।
ਠੀਕ ਆ, ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜੂ, ਹਨਾ?
ਹੋ ਜੂ ਭਰਾ।
ਕੇ ਦਿਖਾਉਣੇ ਆ ਤੁਰਦੀ ਨੂੰ, ਤੁਸੀਂ ਚੈੱਕ ਕਰ ਲਿਓ। ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ। ਵੈੜ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਛੋਟਾ ਕੰਨ ਹੈ ਤੇ ਫੇਸ ਵੀ ਬਹੁਤ ਛੋਟਾ ਹੈਗਾ ਤੇ ਬਾਡੀ ਬਣਤਰ ਬਹੁਤ ਚੰਗੀ ਹੈਗੀ, ਸਾਂਭੀ ਪਲੀ ਵੀ ਚੰਗੀ ਹੈ। ਪਿੱਠ ਪੁੜੇ ਦੀ ਕੁਆਲਿਟੀ, ਅਡਰ ਕੁਆਲਿਟੀ ਬਹੁਤ ਜ਼ਬਰਦਸਤ ਹੈਗੀ ਤੇ ਥਣ ਬਹੁਤ ਸੋਹਣੇ ਹੈਗੇ, ਸਪੇਸ ਵਾਲੇ ਥਣ ਹੈਗੇ, ਵਿੱਥੀ ਬਹੁਤ ਹੈਗੀ, ਐਨ ਜਮਾਂ ਮੂਰਤ ਵਰਗੀ ਵਹਿੜ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹਜੇ ਛੋਟੀ ਉਮਰ ਦੇ ਵਿੱਚ ਹੀ ਹੈ, ਦੋ ਦੰਦ ਹੀ ਆ ਹਜੇ ਇਹ। ਹਜੇ ਇਹਨੇ ਗਰੋਥ ਬਹੁਤ ਕਰਨੀ ਹੈਗੀ, ਚਾਰ ਦੰਦ ਹੋਣਾ, ਛੇ ਦੰਦ ਹੋਣਾ, ਕਿਤੇ ਜਾ ਕੇ ਜਵਾਨ ਹੋਣਾ ਇਹਨੇ ਤੇ ਬਹੁਤ ਵੱਡੀ ਗਾਂ ਬਣਨਾ ਇਹਨੇ। ਬਾਕੀ ਇਹ ਸੇਵਾ ਵਾਲੇ ਥਾਂ ਤੇ ਉੱਠ ਗਈ ਤਾਂ ਇਹਨੇ ਬਹੁਤ ਜ਼ਿਆਦਾ ਗਰੋਥ ਕਰਨੀ ਆ ਤੇ ਬਾਕੀ ਤਾਂ ਇਹਨੇ ਬਹੁਤ ਜ਼ਿਆਦਾ ਗਰੋਥ ਕਰਨੀ ਆ ਤੇ ਬਾਕੀ ਦੁੱਧ ਵੀ ਗਾਹਾਂ ਵਾਲੇ ਸੂਇਆਂ 'ਚ ਇਹਨੇ ਹੋਰ ਅੱਪ ਕਰਨਾ ਗਾ ਤੇ ਚੰਗੇ ਦੁੱਧ ਦੀ ਇਸ ਬਾਰੇ ਤੋਂ ਉਮੀਦ ਹੈਗੀ। ਤੇ ਦੂਜੇ ਸੂਏ, ਤੀਜੇ ਸੂਏ, ਚੌਥੇ ਤਾਈਂ ਇਹਨੇ ਹੋਰ ਦੁੱਧ ਅੱਪ ਕਰਨਾ ਗਾ। ਜੇ ਸੇਵਾ ਵਾਲੇ ਥਾਂ ਤੇ ਉੱਠ ਗਈ ਤਾਂ ਜਿੰਨਾ ਦੁੱਧ ਮਰਜ਼ੀ ਤੁਸੀਂ ਇਹ ਤੋਂ ਲੈ ਸਕਦੇ ਹੋ, ਕਿਉਂਕਿ ਬਰੀਡ ਦੇ ਵਿੱਚ ਪੂਰੀ ਫੁੱਲ ਵਹਿੜ ਹੈਗੀ ਇਹ ਤੇ ਸਭ ਪੱਖਾਂ ਤੋਂ ਚੰਗੀ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਥਣਾਂ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਢਿੱਲਾਂ ਬਹੁਤ ਪਈਆਂ ਗਈਆਂ, ਦੇਖ ਸਕਦੇ ਹੋ। ਤੇ ਬਾਕੀ ਮੂਹਰ ਨੂੰ ਵੀ ਲੇਵਾ ਚੰਗਾ ਰੱਖੂਗੀ ਤੇ ਥਣ ਵੀ ਬਹੁਤ ਵਧੀਆ ਹੈਗੇ। ਸਾਰਿਆਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।